ਲੰਮੀ ਚੱਲ ਰਹੀ ਹੈ, ਤੁਹਾਨੂੰ ਲੰਮਾ ਸਮਾਂ ਵੇਟ ਕਰਨਾ ਪਿਆ ਵਾ, ਠੀਕ ਹੈ ਜੀ। ਤੁਸੀਂ ਫਿਰ ਵੀ ਸਾਡੇ ਸਹਿਯੋਗ ਸਾਥ ਦੇ ਰਹੇ ਹੋ, ਧੰਨਵਾਦ ਤੁਹਾਡਾ। ਦੇਖੋ, ਅੱਜ ਜਿਹੜੀ ਕੇਐਮਐਮ ਦੀ ਮੀਟਿੰਗ ਸੀਗੀ, ਉਹਦਾ ਜਿਹੜੇ ਏਜੰਡੇ ਵਿੱਚ ਕੁਝ ਅੰਦਰ ਦੀਆਂ ਗੱਲਾਂ ਹੁੰਦੀਆਂ ਵਾ, ਚਲੋ ਆਪਾਂ ਬਾਹਰ ਵਾਲੀਆਂ ਕੀ ਕਰਦੇ, ਅੰਦਰ ਵਾਲੀਆਂ ਨਹੀਂ ਕਰਦੇ ਹੁੰਦੇ, ਪਰ ਮੁੱਖ ਸਾਡਾ ਬਹੁਤ ਸਾਰੀਆਂ ਏਜੰਡਿਆਂ ਦੇ ਵਿੱਚੋਂ ਇੱਕ ਸੀਗਾ ਵੀ ਜੋ ਕੁਝ ਭਗਵੰਤ ਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ ਸ਼ੰਭੂ ਅਤੇ ਖਨੌਰੀ ਤੇ ਪੰਜਾਬ ਪੁਲਿਸ ਨੂੰ ਤਾਕਤਾਂ ਦੇ ਕੇ ਜਿਵੇਂ ਕਿਸਾਨਾਂ, ਮਜ਼ਦੂਰਾਂ ਦੇ ਹੱਕਾਂ ਤੇ ਹਕੂਕਾਂ ਨੂੰ ਆਪਣੇ ਪੈਰਾਂ ਥੱਲੇ ਕੁਚਲਿਆ ਵਾ ਔਰ ਜਿੰਨਾ ਵੀ ਉੱਥੇ ਨੁਕਸਾਨ ਕੀਤਾ ਵਾ, ਉਹ ਮੁੱਖ ਏਜੰਡੇ ਵਜੋਂ ਰਿਹਾ। ਇਹਦੋਂ ਗਾਹਾਂ ਜਿਹੜੀਆਂ ਸਾਡੀਆਂ ਮੋਰਚੇ ਦੀਆਂ 12 ਮੰਗਾਂ ਨੇ ਉਹ, ਤੇ ਇਹਦੋਂ ਗਾਹਾਂ ਪੰਜਾਬ ਦੀਆਂ ਮੰਗਾਂ ਵੀ ਹੈਗੀਆਂ ਬਹੁਤ ਸਾਰੀਆਂ, ਉਹਨਾਂ ਬਾਰੇ ਕੀ ਫੈਸਲਾ ਕਰਨਾ, ਇਹ ਚਰਚਾ ਦਾ ਵਿਸ਼ਾ ਵੀ ਰਿਹਾ। ਜੋ ਕੁਝ ਲਾਡੀ ਧੌਂਸ ਨੇ ਕੀਤਾ, ਉਹ ਵੀ ਸਾਡਾ ਚਰਚਾ ਦਾ ਵਿਸ਼ਾ ਰਿਹਾ। ਅੱਗੇ ਏਕਤਾ ਜਿਹੜੀ ਆ, ਏਕਤਾ ਕਿਵੇਂ ਕੀਤੀ ਜਾਵੇ, ਏਕਤਾ ਦੀ ਗੱਲ ਕਿਵੇਂ ਮਜ਼ਬੂਤ ਕੀਤੀ ਜਾਵੇ, ਇਹ ਵੀ ਸਾਡਾ ਚਰਚਾ ਰਹੀ ਆ। ਔਰ ਇਹ ਤੋਂ ਗਾਹਾਂ ਗਾਹਾਂ ਪਿੰਡਾਂ ਦੇ ਵਿੱਚ ਜਾ ਕੇ ਜਿੰਨਾ ਕੁਝ ਕੀਤਾ ਪੰਜਾਬ ਸਰਕਾਰ ਨੇ, ਉਹਨਾਂ ਨੂੰ ਸਵਾਲ ਜਵਾਬ ਕਿਸ ਕਿਸਮ ਦੇ ਕੀਤੇ ਜਾਣ, ਇਹ ਵੀ ਸਾਡਾ ਏਜੰਡਾ ਰਿਹਾ। ਕੱਲੇ ਕੱਲੇ ਤੇ ਬੋਲਾਂਗੇ। ਅੱਜ ਜਿਹੜੇ ਤੁਹਾਨੂੰ ਦੱਸਣ ਤੱਕ ਜਿਹੜੇ ਅਸੀਂ ਆਪਣੇ ਫੈਸਲੇ ਕਰ ਸਕੇ ਆ, ਇੱਕ ਤਾਂ ਜਿਹੜਾ 11 ਮਈ ਨੂੰ, ਠੀਕ ਹੈ ਜੀ, ਉਹ ਜਿਹੜਾ ਲਾਡੀ ਧੌਂਸ ਦੇ ਅੱਗੇ ਅਪ੍ਰੈਲ, 11 ਅਪ੍ਰੈਲ ਨੂੰ ਲਾਡੀ ਧੌਂਸ ਦੇ ਘਰ ਅੱਗੇ ਜਿਹੜਾ ਮੋਰਚਾ ਲਾਉਣਾ ਸੀਗਾ, ਉਹ ਹੁਣ ਕੇਐਮਐਮ ਵੱਲੋਂ ਲਾਇਆ ਜਾਊਗਾ। ਉਹਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਕਿਸਾਨ, ਮਜ਼ਦੂਰ ਸਾਰੇ ਪਹੁੰਚਣ। ਪਰ ਸਰਕਾਰ ਦੀ ਜਿਹੜੀ ਬਦਨੀਤੀ ਇਹ ਤੋਂ ਪਤਾ ਲੱਗਦੀ ਆ ਵੀ ਲਾਡੀ ਧੌਂਸ ਉਹਨੇ ਆਪਦੇ ਸਮਰਥਕਾਂ ਨਾਲ ਮੀਟਿੰਗ ਕਰਕੇ, ਜੇ ਇਹ ਮੁਲਕ ਵਿੱਚ ਲੋਕਤੰਤਰ ਆ, ਜੇ ਪੰਜਾਬ ਵਿੱਚ ਲੋਕਤੰਤਰ ਆ, ਅਮਨ ਅਰੋੜਾ ਜੀ ਕਹਿੰਦਾ ਵੀ ਸਾਡੇ ਘਰਾਂ ਅਗਾੜੀ ਧਰਨੇ ਲਾ ਲਓ, ਕਹਿੰਦਾ ਸੀ ਤੁਹਾਡੇ ਸਾਹਮਣੇ। ਹੁਣ ਉਹ ਧਮਕਾ ਰਹੇ ਆ ਵੀ ਪੈਰਲਲ ਅਸੀਂ ਜਿਹੜੇ ਆਪਣੇ ਸਮਰਥਕ ਆ ਆਮ ਆਦਮੀ ਪਾਰਟੀ ਦੇ, ਤੁਹਾਡੇ ਬਰਾਬਰ ਖੜੇ ਕਰਾਂਗੇ, ਨਾਅਰੇ ਲਵਾਵਾਂਗੇ ਤੁਹਾਡੇ ਕੋਲੋਂ। ਤੋਂ ਪੰਜਾਬ ਸਰਕਾਰ ਨੂੰ, ਡੀਜੀਪੀ ਨੂੰ ਨੋਟਿਸ ਲੈਣਾ ਚਾਹੀਦਾ। ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਪੰਜਾਬ ਸਰਕਾਰ ਜਾਣ ਬੁੱਝ ਕੇ ਉੱਥੇ ਟਕਰਾਅ ਪੈਦਾ ਕਰੂਗੀ। ਜੇ ਟਕਰਾਅ ਪੈਦਾ ਕਰਦੀ ਹੈ ਤੇ ਜ਼ਿੰਮੇਵਾਰੀ ਉਹਨਾਂ ਦੀ ਹੋਊ। ਅਸੀਂ ਜੇ ਚੁਣਿਆ ਹੋਇਆ ਐਮਐਲਏ ਆ, ਸਾਡਾ ਹੱਕ ਹੈ ਅਸੀਂ ਉਹਦੇ ਬਾਰ ਮੂਹਰੇ ਜਾ ਕੇ ਆਪਦੀ ਗੱਲ ਰੱਖ ਸਕੀਏ। ਜੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸਗੋਂ ਅੱਗੇ ਆ ਕੇ ਆਪਣੀ ਗੱਲ ਮੰਨੇ, ਜੋ ਕੁਝ ਹੋਇਆ ਪਿਛਲੇ ਜਿਹੜਾ 31 ਨੂੰ ਅਸੀਂ ਉਹਦੇ ਬਾਰ ਮੂਹਰੇ ਧਰਨਾ ਲਾਉਣ ਗਏ ਸੀ, ਜਿਹੜੀ ਕੋਈ ਧੱਕਾ ਮੁੱਕੀ ਹੋਈ ਆ, ਇੱਕ ਤਾਂ ਉਹ ਫੈਸਲਾ ਅਸੀਂ ਕੀਤਾ ਹੈਗਾ। ਇੱਕ ਏਕਤਾ ਵਾਸਤੇ ਕੇਐਮਐਮ ਦੀਆਂ ਪਹਿਲੋਂ ਵੀ ਕੋਸ਼ਿਸ਼ਾਂ ਰਹੀਆਂ ਪਹਿਲੇ ਦਿਨ ਤੋਂ।
ਅਸੀਂ ਐਸਕੇਐਮ ਨੂੰ ਦੋ ਚਿੱਠੀਆਂ ਬਾਅਦ ਚ ਵੀ ਲਿਖੀਆਂ, ਪਹਿਲੋਂ ਵੀ ਲਿਖੀਆਂ ਸੀਗੀਆਂ। ਔਰ ਅਸੀਂ ਚਾਹੁੰਦੇ ਹਾਂ ਕਿ ਸਾਰੇ ਦੇਸ਼ ਦੇ ਕਿਸਾਨ, ਮਜ਼ਦੂਰ, ਪੰਜਾਬ ਦੇ ਲੋਕ ਸਾਰੇ ਚਾਹੁੰਦੇ ਆ ਵੀ ਏਕਤਾ ਹੋਵੇ ਔਰ ਏਕਤਾ ਨਾਲ ਗਾਹਾਂ ਮੋਰਚਾ ਲੜਿਆ ਜਾ ਸਕੇ। ਔਰ ਉਹੀ ਲੋਕਾਂ ਦੀਆਂ ਭਾਵਨਾਵਾਂ ਦੀ ਅਸੀਂ ਕਦਰ ਕਰਦੇ ਹਾਂ ਔਰ ਅਸੀਂ ਏਕਤਾ ਵਾਸਤੇ ਆਉਣ ਵਾਲੇ ਸਮੇਂ ਵਿੱਚ ਭਰਸਕ ਯਤਨ ਕਰਾਂਗੇ ਵੀ ਸਮੁੱਚੀ ਏਕਤਾ ਹੋਵੇ ਔਰ ਚਾਹੇ ਕੇਂਦਰ ਨਾਲ ਸੰਘਰਸ਼ ਆ, ਚਾਹੇ ਪੰਜਾਬ ਸਰਕਾਰ ਨਾਲ ਸੰਘਰਸ਼ ਆ, ਉਹ ਜਿਹੜਾ ਵਾ ਉਹ ਸਿਰੇ ਲੱਗੇ। ਦੂਸਰਾ, ਜਿਵੇਂ ਭਗਵੰਤ ਮਾਨ ਦੀ ਸਰਕਾਰ ਨੇ ਜ਼ਬਰ ਢਾਇਆ ਵਾ, ਸਾਡੇ ਫੋਰਮ ਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਹੁਣ ਇਹਦੇ ਨਾਲ ਨਿਬੜਨਾ ਚਾਹੀਦਾ, ਕਿਉਂਕਿ ਇਹਨੇ ਚੱਲਦੇ ਅੰਦੋਲਨ ਵਿੱਚ, ਕਿਉਂਕਿ ਮੋਰਚਾ ਇਹਦੇ ਖਿਲਾਫ ਨਹੀਂ ਸੀ, ਇਹਨੇ ਲੱਤ ਅੜਾਈ ਆ ਔਰ ਇਹ ਸਭ ਤੋਂ ਵੱਡਾ ਦੁਸ਼ਮਣੀ ਕਮਾਈ ਆ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨਾਲ। ਔਰ ਇਹਦੇ ਨਾਲ ਸਾਡੀ ਸਮਝ ਬਣ ਰਹੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨਾਲ ਵੱਡੀ ਏਕਤਾ ਉਸਾਰ ਕੇ ਇਹਦੇ ਖਿਲਾਫ ਜਿਹੜਾ ਵਾ ਅੰਦੋਲਨ ਉਸਾਰਿਆ ਜਾਵੇ। ਬਾਕੀ ਸਵਾਲਾਂ ਜਵਾਬਾਂ ਦੀ ਗੱਲ ਹੋਈ ਆ, ਤੁਹਾਡੇ ਨਾਲ ਆਪਣਾ ਲੌਂਗੋਵਾਲ ਸਾਹਿਬ ਕਰ ਲੈਣਗੇ ਜੀ।
ਇੱਕ ਮਿੰਟ। ਸਾਰੇ ਪ੍ਰੈਸ ਵਾਲੇ ਵੀਰਾਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ। ਅੱਜ ਦੀ ਇਹ ਮੀਟਿੰਗ ਦੇ ਵਿੱਚ ਜਿੱਥੇ ਬਹੁਤ ਸਾਰੇ ਅਹਿਮ ਫੈਸਲੇ ਆ ਜਿਹੜੇ ਉਹ ਕੀਤੇ ਗਏ ਆ, ਖਾਸ ਕਰਕੇ ਪੰਜਾਬ ਦੀ ਸਰਕਾਰ ਨੇ ਜਿਹੜੇ ਚੱਲ ਰਹੇ ਅੰਦੋਲਨ ਨੂੰ, ਜਿਹੜਾ ਕੇਂਦਰ ਸਰਕਾਰ ਦੀਆਂ ਮੰਗਾਂ ਦੀ ਪ੍ਰਾਪਤੀ ਦੇ ਖਾਤਰ ਸ਼ੁਰੂ ਕੀਤਾ ਗਿਆ ਸੀ, ਉਹਨੂੰ ਕੇਂਦਰ ਸਰਕਾਰ ਨਾਲ ਮਿਲ ਕੇ ਕੁਚਲਣ ਦੇ ਯਤਨ ਕੀਤੇ ਹੈਗੇ ਆ। ਤੇ ਅੱਜ ਦੀ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੂੰ ਹਰ ਪਿੰਡ ਦੇ ਵਿੱਚ ਜਿੱਥੇ ਵੀ ਇਹਨਾਂ ਦਾ ਕੋਈ ਐਮਐਲਏ, ਮੰਤਰੀ, ਚਾਹੇ ਮੁੱਖ ਮੰਤਰੀ ਹੋਣ, ਉਹ ਜਾਣਗੇ ਤਾਂ ਸਾਡੇ ਪੰਜਾਬ ਦੇ ਕਿਸਾਨ ਉਹਨਾਂ ਤੋਂ ਹਰ ਪਿੰਡ ਦੇ ਅੰਦਰ ਸਵਾਲ ਜ਼ਰੂਰ ਪੁੱਛਣ। ਇਹ ਮੋਰਚੇ ਨੇ, ਕੇਐਮਐਮ ਨੇ ਫੈਸਲਾ ਕੀਤਾ ਹੈਗਾ। ਸਾਰੀਆਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਵੀ ਇਹ ਪੁੱਛਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੀ ਸਰਕਾਰ ਕਿਸੇ ਸਮੇਂ ਇਹਨਾਂ ਦੇ ਐਮਐਲਏ, ਐਮਪੀ ਇਹ ਕਹਿੰਦੇ ਰਹੇ ਆ ਵੀ ਐਮਐਸਪੀ ਖਰੀਦ ਦੀ ਗਰੰਟੀ ਦੀ ਲੋੜ ਹੈ, ਸਾਡੀ ਸਰਕਾਰ ਬਣਾਓ। ਬੀਬੀ ਵੀ ਕਹਿੰਦੀ ਰਹੀ ਹੈ ਵੀ ਚੁਟਕੀਆਂ ਨਾਲ ਐਮਐਸਪੀ ਕਿਸਾਨਾਂ ਨੂੰ ਦੇਵਾਂਗੇ 23 ਦੀਆਂ 23 ਫਸਲਾਂ ਨੂੰ। ਤੇ ਅੱਜ ਜਦੋਂ ਕਿਸਾਨ ਇਹਨਾਂ ਐਮਐਸਪੀ ਖਰੀਦ ਦੀ ਗਰੰਟੀ ਦੇ ਉੱਤੇ ਲੜ ਰਹੇ ਸੀ, ਤਾਂ ਉਹਨਾਂ ਦੇ ਲੱਗੇ ਮੋਰਚਿਆਂ ਨੂੰ, ਬਣਾਏ ਘਰਾਂ ਨੂੰ ਤਹਿਸ ਨਹਿਸ ਕਰਕੇ ਤੇ ਅੱਜ ਪਿੰਡਾਂ ਦੇ ਵਿੱਚ ਜਦੋਂ ਜਾਣਗੇ ਤਾਂ ਇਹ ਪੁੱਛਿਆ ਜਾਊਗਾ ਸਭ ਤੋਂ ਪਹਿਲਾ ਸਵਾਲ ਕਿ ਭਾਈ ਭਗਵੰਤ ਮਾਨ ਦੀ ਸਰਕਾਰ ਇਹ ਸਪਸ਼ਟ ਕਰੇ, ਇਹਨਾਂ ਦੇ ਐਮਐਲਏ, ਐਮਪੀ ਸਪਸ਼ਟ ਕਰਨ ਵੀ ਕਿਸਾਨਾਂ ਦਾ ਕਸੂਰ ਕੀ ਸੀ, ਉਹਨਾਂ ਦੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਸੀ ਤੇ ਤੁਸੀਂ ਉਹਨਾਂ ਦੇ ਮੋਰਚੇ ਨੂੰ ਕਿਉਂ ਤਹਿਸ ਨਹਿਸ ਕੀਤਾ, ਕਿਉਂ ਮੋਰਚੇ ਦੇ ਵਿੱਚ ਲੋਕਾਂ ਦੇ ਉੱਤੇ ਜ਼ਬਰ ਢਾਇਆ, ਇਹ ਸਵਾਲ ਪੁੱਛਿਆ ਜਾਣਾ ਹੈਗਾ। ਕੀ ਭਗਵੰਤ ਮਾਨ ਦੀ ਸਰਕਾਰ ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੇ ਹੱਕ 'ਚ ਹੈ ਜਾਂ ਵਿਰੋਧ 'ਚ? ਦੂਜਾ ਸਵਾਲ ਇਹ ਕਿ ਤਸ਼ੱਦਦ ਕਰਕੇ, ਜ਼ਬਰ ਕਰਕੇ, ਜ਼ੁਲਮ ਕਰਕੇ ਬਹਿਰਾਮਕੇ ਜੀ, ਜੋ ਸਾਡੇ ਬਲਵੰਤ ਸਿੰਘ ਬਹਿਰਾਮਕੇ ਜੀ ਮੋਰਚੇ ਦੇ ਪ੍ਰਮੁੱਖ ਲੀਡਰ ਨੇ, ਉਹਨਾਂ ਨੂੰ ਕੁੱਟਣ ਵਾਲੇ ਹਰਪ੍ਰੀਤ ਸਿੰਘ ਨਾਮ ਦੇ ਐਸਐਚਓ ਤੇ ਪਰਚਾ ਹਾਲੇ ਤੱਕ ਦਰਜ ਕਿਉਂ ਨਹੀਂ ਹੋਇਆ? ਜਿਹੜੀ ਤੁਸੀਂ ਕਹਿੰਦੇ ਸੀ ਕਿ ਪਿੰਡਾਂ 'ਚੋਂ ਚੱਲੂਗੀ ਸਰਕਾਰ, ਅੱਜ ਉਹੀ ਸਰਕਾਰ ਜਿਹੜੀ ਕਹਿੰਦੇ ਉਹ ਪਿੰਡਾਂ 'ਚ ਚੱਲੂਗੀ, ਤਾਂ ਪਿੰਡਾਂ ਦੇ ਲੋਕਾਂ ਦੇ ਸਵਾਲ ਲੈਣ ਦੀ ਬਜਾਏ ਵੱਡੀ ਗਿਣਤੀ ਫੋਰਸਾਂ ਨੂੰ ਭੇਜ ਕੇ ਜਿਹੜੇ ਸਵਾਲ ਕਰਨ ਆਉਣਗੇ ਕਿਸਾਨ, ਜਾਂ ਇਹ ਤੋਂ ਪਹਿਲਾਂ ਗਏ ਹੈ, ਜੇ ਉਹਨਾਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰੂਗੀ ਜਾਂ ਉਹਨਾਂ ਦਾ ਹੋਰ ਤਰੀਕੇ ਦੇ ਨਾਲ ਨੁਕਸਾਨ ਕਰੂਗੀ, ਤਾਂ ਉਹਨੂੰ ਹਰ ਪਿੰਡ ਦੇ ਅੰਦਰ ਫਿਰ ਤਕੜੇ ਵਿਰੋਧ ਨਾਲ ਝੰਡੇ ਵੀ ਦਿਖਾਏ ਜਾਣਗੇ। ਯਾਨੀ ਪੰਜਾਬ ਸਰਕਾਰ ਤੋਂ ਇਹ ਪੁੱਛਿਆ ਜਾਣਾ ਹੈ ਵੀ ਜਿਹੜਾ ਕਰੋੜਾਂ ਦਾ ਸਾਡਾ ਨੁਕਸਾਨ ਕੀਤਾ ਹੈ, ਉਹਦੀ ਭਰਪਾਈ ਕਰੋ, ਨਹੀਂ ਓਨਾ ਚਿਰ ਪੰਜਾਬ ਦੇ ਪਿੰਡਾਂ ਦੇ ਅੰਦਰ, ਪੰਜਾਬ ਦੀਆਂ ਸੱਥਾਂ ਦੇ ਅੰਦਰ ਇਸ ਤਰ੍ਹਾਂ ਸਰਕਾਰ ਨੂੰ ਆਪਦਾ ਪ੍ਰਚਾਰ ਕਰਨ ਲਈ ਖੁੱਲ੍ਹੇਆਮ ਆਉਣ ਤੋਂ ਸਵਾਲਾਂ ਦਾ ਜਵਾਬ ਦੇਣਾ ਪਵੇਗਾ। ਅਸੀਂ ਜਿੰਨੇ ਵੀ ਉਹਨਾਂ ਦੀਆਂ ਪਾਰਟੀਆਂ ਨਾਲ ਸੰਬੰਧਿਤ ਬੰਦੇ ਐ, ਉਹਨਾਂ ਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਜੇ ਖਟਕੜ ਕਲਾਂ ਦੇ ਵਿੱਚ ਜਾ ਕੇ ਇਹ ਸਹੁੰ ਚੁੱਕ ਸਮਾਗਮ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ ਲੋਕਾਂ ਨੂੰ ਇਨਸਾਫ ਦੇਵਾਂਗੇ, ਤਾਂ ਇਸ ਗੱਲ ਦੇ ਉੱਤੇ ਅੱਜ ਜਵਾਬ ਦਿਓ ਵੀ ਗੁਰਲਾਲ ਸਿੰਘ ਘਨੌਰ, ਜਿਨ੍ਹਾਂ ਦੇ ਘਰੋਂ ਟਰਾਲੀਆਂ, ਉਹਨਾਂ ਦੇ ਨੇੜਲੇ ਪੰਚਾਂ ਸਰਪੰਚਾਂ ਦੇ ਘਰੋਂ ਟਰਾਲੀਆਂ ਫੜੀਆਂ ਗਈਆਂ ਨੇ, ਉਹਨਾਂ ਤੇ ਪਰਚਾ ਕਿਉਂ ਨਹੀਂ ਕੀਤਾ ਤੇ ਕਿਉਂ ਉਹਨਾਂ ਨੂੰ ਜਿਹੜਾ ਅਹੁਦੇਦਾਰੀ, ਮੈਂਬਰਸ਼ਿਪ, ਐਮਐਲਏ ਪਦ ਤੋਂ ਖਾਰਜ ਕਿਉਂ ਨਹੀਂ ਕੀਤਾ? ਮਤਲਬ ਇਹ ਸਵਾਲ ਹਰ ਪਿੰਡ, ਹਰ ਗਲੀ ਦੇ ਵਿੱਚ ਕਰਾਂਗੇ, ਸਾਡਾ ਹੱਕ ਹੈ। ਸੋ ਇੱਕ ਗੱਲ ਹੋਰ ਜਿਹੜੀ ਕਰਨ ਵਾਲੀ ਹੈ ਕਿ ਪੰਜਾਬ ਸਰਕਾਰ ਇਹ ਸਪਸ਼ਟ ਕਰੇ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ, ਉਹ ਪੂਰੇ ਕਿਉਂ ਨਹੀਂ ਕੀਤੇ ਜਾ ਰਹੇ। ਭਾਵੇਂ ਉਹ ਮੂੰਗੀ ਦਾ ਮਸਲਾ ਸੀ, ਮੱਕੀ ਦਾ ਐਮਐਸਪੀ ਦੇਣ ਦਾ ਮਸਲਾ ਸੀ, ਦੂਜਾ ਸੀ, ਉਹ ਸਾਰੇ ਵਾਅਦੇ ਪੂਰੇ ਕਰੇ ਜੇ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਖੜਨਾ ਹੈਗਾ। ਨਹੀਂ ਹਰ ਪਿੰਡ ਦੇ ਅੰਦਰ, ਹਰ ਗਲੀ ਮੋੜ ਦੇ ਅੰਦਰ ਅਸੀਂ ਉਹਦਾ ਸਖਤ ਐਕਸ਼ਨ ਲੈ ਕੇ ਨੋਟਿਸ ਲਵਾਂਗੇ ਤੇ ਉਹਨਾਂ ਦੇ ਨਾਲ ਜੁੜੇ ਇਨਸਾਫ ਪਸੰਦ ਲੋਕਾਂ ਨੂੰ ਇਹ ਕਹਾਂਗੇ ਕਿ ਤੁਹਾਡੀ ਸਰਕਾਰ ਇਸ ਪਿੰਡ ਦੇ ਵਿੱਚ ਤਾਂ ਹੀ ਆ ਸਕਦੀ ਹੈ ਜੇ ਸਾਡੇ ਸਵਾਲਾਂ ਦੇ ਜਵਾਬ ਦੇਗੀ।
ਸਰਦਾਰ ਦਿਲਬਾਗ ਸਿੰਘ ਜੀ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਆਗੂ।
ਮੈਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਵੇਟ ਕੀਤੀ ਆ। ਸਾਡੇ ਜਿਹੜਾ ਸ਼ੰਭੂ ਮੋਰਚਾ ਲੱਗਿਆ ਸੀ ਜਾਂ ਖਨੌਰੀ ਮੋਰਚਾ ਲੱਗਿਆ ਸੀ, ਸਾਡੇ ਪਿੰਡਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਜਿਹੜਾ ਸਾਡਾ ਸਮਾਨ ਬਣਾਇਆ ਸੀ, ਉਹ ਸਰਕਾਰ ਨੇ ਕਿਸ ਤਰ੍ਹਾਂ ਕਰਕੇ ਤੋੜ ਫੋੜ ਕੀਤੀ, ਉਹਦੀ ਲੁੱਟ ਕਰਾਈ ਆ। ਉਦੋਂ ਉੱਥੋਂ ਦੇ ਐਮਐਲਏ ਨੇ ਤੇ ਪੁਲਿਸ ਨੇ ਖੁਦ ਕੋਲ ਖੜ੍ਹ ਕੇ ਲੁੱਟ ਕਰਾਈ ਆ, ਜਿਹਦੇ ਵਿੱਚ ਲਗਭਗ ਸ਼ੰਭੂ ਮੋਰਚੇ ਦੀਆਂ 2 ਦਰਜਨ ਟਰਾਲੀਆਂ ਜਿਹੜੀਆਂ ਔਰ ਸਾਡੀਆਂ ਟਰਾਲੀਆਂ ਦੇ ਵਿੱਚ ਲੱਗੀਆਂ ਐਲਸੀਡੀਆਂ, ਏਸੀ ਜਾਂ ਹੋਰ ਸਾਡਾ ਜਿਹੜਾ ਕੀਮਤੀ ਸਮਾਨ ਸੀ, ਉੱਥੇ ਰਹਿਣ ਦੇ ਯੋਗ ਮੰਜੇ, ਬਿਸਤਰੇ, ਜੋ ਕੁਝ ਸੀਗਾ, ਉਹ ਸਾਰਾ ਸਾਡਾ ਉੱਥੋਂ ਲੁੱਟ ਕਰਾਈ ਗਈ ਆ। ਅਸੀਂ ਸਰਕਾਰ ਨੂੰ ਇਸ ਨਿਸ਼ਾਨੇ ਤੇ ਲੈਂਦੇ ਆ ਵੀ ਜਿਹੜਾ ਇਹ ਕਿਸਾਨਾਂ ਦਾ ਬਣਾਇਆ ਗਿਆ ਸਮਾਨ, ਕਿਉਂ ਨਹੀਂ ਸਾਨੂੰ ਵਾਰਨਿੰਗ ਦਿੱਤੀ, ਕਿਉਂ ਨਹੀਂ ਸਾਨੂੰ ਦੱਸਿਆ ਗਿਆ? ਤੇਰੇ ਨਾਲ ਤੇ ਸਾਡਾ ਰੌਲਾ ਹੀ ਕੋਈ ਨਹੀਂ ਸੀਗਾ। ਸਾਡਾ ਤੇ ਰੌਲਾ ਜਿਹੜਾ ਸੀਗਾ ਸੈਂਟਰ ਸਰਕਾਰ ਨਾਲ ਸੀਗਾ। ਤੇ ਤੂੰ ਹੁਣ ਜਿਹੜੀ ਲੱਤ ਅੜਾਈ ਆ, ਇਹਦਾ ਖਮਿਆਜਾ ਤੇ ਤੈਨੂੰ ਭੁਗਤਣਾ ਪਊ।
ਆ ਕਮੇਟੀ ਦੇ ਨਾਲ।
ਹਾਂ, ਇੱਕ ਅਸੀਂ ਇਸ ਜਿਹੜਾ ਪੂਰਾ ਸਮਾਨ ਦੇ ਲਈ ਇੱਕ 6 ਮੈਂਬਰੀ ਇੱਕ ਕਮੇਟੀ ਬਣਾਈ ਆ, ਜਿਹਦੇ ਵਿੱਚ ਗੁਰਮੀਤ ਸਿੰਘ ਮਾਂਗਟ, ਜਰਨੈਲ ਸਿੰਘ ਕਾਲੇਕੇ, ਦਿਲਬਾਗ ਸਿੰਘ ਹਰੀਗੜ੍ਹ, ਹਰਜਿੰਦਰ ਸਿੰਘ ਮਸਾਣੀਆਂ, ਬਲਵੰਤ ਸਿੰਘ ਬਹਿਰਾਮਕੇ, ਸਤਨਾਮ ਸਿੰਘ ਸਾਹਨੀ। ਇਹ ਕਮੇਟੀ ਜਿਹੜੀ ਉਸ ਪੂਰੀ ਦੀ ਜਾਂਚ ਕਰੂਗੀ। ਜਾਂਚ ਕਰਕੇ ਜਿਹੜਾ ਸਮਾਨ ਦਾ ਪੂਰਾ ਵੇਰਵਾ ਜਿਹੜਾ ਤਿੰਨ ਬਿੰਨ ਤੁਹਾਨੂੰ ਦੇਊਗੀ, ਤੁਹਾਡੇ ਰਾਹੀਂ ਦਿਆਂਗੇ, ਜਿਹੜੇ ਸਾਡੇ ਸਮਾਨ ਦੀ ਭਰਪਾਈ।
ਠੀਕ। ਹਾਂਜੀ, ਕਰਦੇ ਤੁਹਾਡੇ ਸਵਾਲਾਂ ਜਵਾਬ। ਇੱਕ ਮਿੰਟ ਕਰ ਲੈਣ। ਹਾਂ, ਬੀਬੀ ਜੀ ਗੱਲ ਕਰ ਲੈਣ। ਹਾਂਜੀ, ਕਰੋ।